ਕਪੂਰਥਲਾ ਦੇ ਪਿੰਡ ਪੰਡਾਲ ਬੇਟ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਗਲੀ ਦੇ ਅੰਦਰ ਦੋ ਧਿਰਾਂ ਆਮਨੇ ਸਾਹਮਣੇ ਹੋ ਗਈਆਂ। ਦੋਵਾਂ ਪਾਸਿਆਂ ਤੋਂ ਇੱਕ ਦੂਜੇ ਤੇ ਧੜਾਧੜ ਇੱਟਾਂ ਤੇ ਰੋੜੇ ਵੜਾਏ ਗਏ, ਜਿਸ ਨਾਲ ਇਲਾਕੇ 'ਚ ਅਫਰਾ ਤਫਰੀ ਮਚ ਗਈ। ਘਟਨਾ ਦੌਰਾਨ ਮਾਹੌਲ ਇੰਨਾ ਤਣਾਅਪੂਰਨ ਹੋ ਗਿਆ ਕਿ ਪੂਰਾ ਦ੍ਰਿਸ਼ ਜੰਗ ਦੇ ਮੈਦਾਨ ਵਰਗਾ ਲੱਗਣ ਲੱਗਿਆ। ਗਲੀ 'ਚ ਲੋਕਾਂ ਦੀ ਆਵਾਜਾਈ ਠੱਪ ਹੋ ਗਈ। ਆਸ-ਪਾਸ ਦੇ ਘਰਾਂ ਦੇ ਵਸਨੀਕਾਂ 'ਚ ਡਰ ਦਾ ਮਾਹੌਲ ਬਣ ਗਿਆ। ਮਾਮਲੇ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ। ਕਾਫੀ ਮੁਸ਼ੱਕਤ ਤੋਂ ਬਾਅਦ ਹਾਲਾਤਾਂ ਤੇ ਕਾਬੂ ਪਾਇਆ ਗਿਆ। ਪੁਲਿਸ ਵੱਲੋਂ ਦੋਵਾਂ ਧਿਰਾਂ ਨੂੰ ਵੱਖ ਕਰਕੇ ਸਥਿਤੀ ਨੂੰ ਨਿਯੰਤਰਣ ਵਿੱਚ ਲਿਆਂਦਾ ਗਿਆ। ਫਿਲਹਾਲ ਪੁਲਿਸ ਪ੍ਰਸ਼ਾਸਨ ਵੱਲੋਂ ਮੀਡੀਆ ਨਾਲ ਕਿਸੇ ਵੀ ਤਰ੍ਹਾਂ ਦੀ ਅਧਿਕਾਰਿਕ ਜਾਣਕਾਰੀ ਸਾਂਝੀ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ।
ਹਾਂਜੀ ਸਰ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ?
ਸਰਬਜੀਤ ਸਿੰਘ ਜੀ ਨਾਂ ਆ, ਪਿੰਡ ਪੰਡਾਲ ਬੇਟ ਆ।
ਜਦੋਂ ਲੜਾਈ ਹੋਈ ਆ, ਕਿਹਨਾਂ ਦਰਮਿਆਨ ਹੋਈ ਆ ਔਰ ਕਿਸ ਗੱਲ ਨੂੰ ਲੈ ਕੇ ਹੋਈ ਆ?
ਪੰਮੇ ਭਾਈ ਦੇ ਹੁਣਾਂ ਦੇ ਨਾਲ ਹੋਈ ਆ ਤੇ ਸਾਡੇ ਛੋਟੇ ਦੀ ਹੋਈ ਤੇ ਮੈਂ ਕੰਮ ਤੋਂ ਆਣ ਕੇ ਛਡਾਉਣ ਦਿਆ ਸੀ।
ਮਤਲਬ ਤੇਰੇ ਭਰਾ ਦੀ?
ਹਾਂਜੀ ਹਾਂਜੀ।
ਕਿਸ ਗੱਲ ਨੂੰ ਲੈ ਕੇ ਹੋਈ ਹੈ ਲੜਾਈ?
ਇਹ ਨਹੀਂ ਸਰ ਪਤਾ।
ਅੱਛਾ,
ਬਸ।
ਫਿਰ ਕੀ ਹੋਇਆ?
ਹਾਂਜੀ।
ਕੀ ਹੋਇਆ ਫਿਰ?
ਫਿਰ ਇੱਦਾਂ ਉਹ 5 7 10 ਜਾਣੇ ਆ ਗਏ, ਦੋਨਾਂ ਸਾਈਡਾਂ ਤੋਂ ਇੱਟ ਰੋੜਾ ਚੱਲਿਆ ਜੀ।
ਨਹੀਂ, ਤੇਰੇ ਭਰਾ ਤੇ ਇਲਜ਼ਾਮ ਲੱਗਿਆ ਕਿ ਉਹਨੇ ਸਾਡੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਕੁੱਟਮਾਰ ਕੀਤੀ ਆ।
ਹਾਂਜੀ। ਹਾਂਜੀ ਹਾਂਜੀ, ਇਹ ਲੱਗੇ ਆ ਜੀ।
ਤੇਰੇ ਭਰਾ ਤੇ ਦੋਸ਼ ਲੱਗੇ ਆ, ਕੀ ਕਹਿਣਾ ਤੇਰਾ? ਤੂੰ ਤਾਂ ਮੌਕੇ ਤੇ ਸੀਗਾ।
ਹਾਂਜੀ ਹਾਂਜੀ, ਮੌਕੇ ਤੇ ਹੀ, ਪਰ ਉਹਨੇ ਕੋਈ ਕੁੱਟਮਾਰ ਨਹੀਂ ਕੀਤੀ ਤੇ ਬਾਅਦ ਵਿੱਚ ਜਦੋਂ ਉਹਨਾਂ ਦੇ ਘਰੇ ਗਿਆ ਤਾਂ ਉਹਨਾਂ ਦਾ ਮੁੰਡਾ ਵੀਰ ਆ, ਚਲੋ ਆਪਸ ਵਿੱਚ ਲੜ ਪਏ ਬਾਅਦ 'ਚ।
ਅੱਛਾ, ਫਿਰ ਉਹਨਾਂ ਨੇ ਤੇਰਾ ਹਮਲਾ ਕਰਤਾ?
ਹਾਂਜੀ। ਮੁੜ ਕੇ ਉਹਨਾਂ ਨੇ ਇੱਟ ਰੋੜਾ ਮਾਰਿਆ ਤੇ ਇੱਧਰੋਂ ਵੀ ਚੱਲਿਆ ਦੋਨਾਂ ਤਰ੍ਹਾਂ ਦਾ।
ਮਤਲਬ ਜਿਹੜੇ ਇੱਟ ਰੋੜੇ ਚੱਲੇ ਆ, ਦੋਨਾਂ ਤਰ੍ਹਾਂ ਤੋਂ ਚੱਲੇ ਆ?
ਹਾਂਜੀ ਹਾਂਜੀ।
ਫਿਰ ਮੌਕੇ ਤੇ ਪੁਲਿਸ ਆ ਗਈ?
ਹਾਂਜੀ ਜੀ, ਪੁਲਿਸ ਆਈ।
ਫਿਰ ਪੁਲਿਸ ਨੇ ਕੀ ਕਾਰਵਾਈ ਕੀਤੀ ਆ?
ਪੁਲਿਸ ਨੇ ਕਾਰਵਾਈ ਹੱਲੇ ਕੀਤੀ ਨਹੀਂ, ਕਰੂਗੀ।
ਭਰਾ ਤੇਰਾ ਕਿੱਥੇ ਹੁਣ?
ਲੈ ਕੇ ਥਾਣੇ ਜੀ।
ਹਾਂਜੀ ਸਰ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਕਰਮਜੀਤ ਸਿੰਘ ਆ, ਪਿੰਡ ਭੰਡਾਲ ਬੇਟਾ।
ਅੱਜ ਦੋ ਧਿਰਾਂ ਦਰਮਿਆਨ ਜਿਹੜਾ ਝਗੜਾ ਹੋਇਆ, ਕਿਸ ਗੱਲ ਨੂੰ ਲੈ ਕੇ ਹੋਇਆ?
ਮੈਨੂੰ ਤਾਂ ਪਤਾ ਨਹੀਂ, ਮੈਂ ਕਪੂਰਥਲੇ ਸੌਦਾ ਲੈਣ ਗਿਆ ਦੁਕਾਨ ਦਾ। ਮੇਰੇ ਘਰੇ ਇੱਟਾਂ ਸਿੱਟੀਆਂ ਦੋ ਤਿੰਨ, ਦਾਰੂ ਪੀਤੀ ਪਈ ਆ, ਧਰਮਸ਼ਾਲਾ ਇੱਥੇ ਆ ਕੇ ਬੈਠੇ ਅੱਗ ਸੇਕ ਰਹੀ ਗਏ।
ਕਿਹਨੇ?
ਇਹ ਤੰਦੂਏ ਨੇ।
ਕੀ ਨਾਂ ਕੀ ਉਹਦਾ?
ਤੰਦੂਆ ਯਾਨੀ ਕਿ ਉਹਦਾ ਕਹਿੰਦੇ, ਉਹਦਾ ਛਵੀ ਕਹਿੰਦੇ ਆ। ਪਹਿਲਾਂ ਇੱਟਾਂ ਸਿੱਟੀਆਂ, ਫਿਰ ਤੋੜ ਭੰਨ ਕੀਤੀ, ਫਿਰ ਮੁੰਡੇ ਨੂੰ ਫੜ ਕੇ ਬਾਹਰੋਂ ਵਾਲਾਂ ਤੋਂ ਸਰਦਾਰ ਨੂੰ ਧੂ ਕੇ ਬਾਹਰ ਖੜਿਆ। ਫਿਰ ਛਡਾਉਣ ਲੱਗੀ, ਮੇਰੇ ਘਰ ਵਾਲੇ ਨੂੰ ਧੱਕਾ ਮਾਰਿਆ ਤੇ ਇੱਕ ਜਨਾਨੀ ਹੋਰ ਛਡਾਉਣ ਆਈ, ਉਹਨੂੰ ਵੀ ਧੱਕਾ ਮਾਰਿਆ। ਦੋ ਤਿੰਨ ਜਣਿਆਂ ਛਡਾਇਆ ਵਾ ਤੇ ਮਗਰੋਂ ਇੱਟਾਂ ਰੋੜੇ ਚਲਾਇਆ, ਗਾਲ ਗਾਲ ਗਲੋਚ ਕੀਤਾ ਨੇ ਕਾਫੀ ਟਾਈਮ।
ਮਤਲਬ ਤੁਹਾਡੇ ਘਰ ਦੇ ਅੰਦਰ ਦਾਖਲ ਹੋ ਕੇ?
ਘਰ ਦੇ ਅੰਦਰ ਦਾਖਲ ਹੋ ਕੇ ਮੁੰਡੇ ਨੂੰ ਪੌਣੀਆਂ ਫੜ ਕੇ ਗਿਆ ਧੂ ਕੇ ਵੀ ਯਾਨੀ ਕਿ ਇਦਾਂ ਫਲਾਨਾ ਢਿੰਗੜਾ ਸਰਦਾਰ 20 ਗਾਲਾਂ ਕੱਢੀਆਂ ਨੇ।
ਕੀ ਕਾਰਨ ਕੀ ਸੀਗਾ?
ਕਾਰਨ ਕੁਛ ਵੀ ਨਹੀਂ, ਸਾਨੂੰ ਪਤਾ ਹੀ ਨਹੀਂਗਾ। ਮੈਂ ਤਾਂ ਜੇ ਮੈਨੂੰ ਪਤਾ ਹੁੰਦਾ ਤਾਂ ਅਸੀਂ ਆਪਣਾ ਹਥਿਆਰ ਰੱਖਦੇ ਪੂਰਾ ਆਪਣੇ ਕੋਲ, ਯਾਨੀ ਸਾਡੇ ਨਾਲ ਲੜਨ। ਸਾਨੂੰ ਤਾਂ ਪਤਾ ਨਹੀਂਗਾ। ਪਹਿਲਾਂ ਨੇ ਇੱਟਾਂ ਮਾਰੀਆਂ, ਫਿਰ ਇਹਨੇ ਗਾਲਾਂ ਕੱਢੀਆਂ ਮੁੰਡੇ ਨੂੰ, ਮਾਂ ਭੈਣ ਕੀਤੀ। ਉਹਨੇ ਬੰਦਾ ਨਹੀਂ ਬੋਲਿਆ, ਉਹ ਬੋਲਦਾ ਨਹੀਂਗਾ ਕਿਸੇ ਦੇ ਨਾਲ, ਵਾਧੂ ਘੱਟ ਨਹੀਂ ਫਾਲਤੂ ਬੋਲਦਾ ਸਰਦਾਰ ਜਿਹਾ ਮੁੰਡਾ ਮੇਰਾ। ਜਿਹੜਾ ਨਿੱਕਾ ਮੁੰਡਾ ਉਹ ਬੜਾ ਕੌੜਾ ਵਾ।
ਮਤਲਬ ਕੋਈ ਤੁਹਾਡੀ ਪੁਰਾਣੀ ਰੰਜਿਸ਼ ਨਹੀਂ?
ਕੋਈ ਰੰਜਿਸ਼ ਨਹੀਂ ਸਾਡੀ ਕੋਈ, ਠੀਕ ਹੈ ਨਾ। ਆ ਜਿਹੜੀ ਭਾਜੀ ਚਾੜੀ ਹੋਣੀ ਸਗਨ ਪਾਇਆ ਇਹਨਾਂ ਨੇ ਅੱਜ ਹੀ, ਕੁੜੀ ਨਿੱਕੀ ਵਿਆਹੁਣ ਵਾਲੀ ਇਹਨਾਂ ਦੀ,
ਫਿਰ ਅੱਗੇ ਕੀ ਹੋਇਆ?
ਅੱਗੇ ਮੈਨੂੰ ਪਤਾ, ਮੈਂ ਸ਼ਹਿਰ ਹੋਇਆ ਆਇਆ, ਇਹਨੂੰ ਪੁੱਛਿਆ ਕੀ ਗੱਲ ਆ, ਕਹਿੰਦਾ ਕਰਦੇ ਆ ਗੱਲ। ਇਸ ਗਲੇ ਪੈ ਗਿਆ, ਇਹਨੇ ਰੋੜਾ ਮਾਰਿਆ ਮੇਰੀ ਧੌਣ ਤੇ, ਰੋੜਾ ਮਾਰ ਕੇ ਸੱਟ ਦਿੱਤਾ ਮੈਨੂੰ ਉੱਥੇ।
ਮਤਲਬ ਸੱਟ ਸੁੱਟ ਤੇ ਨਹੀਂ ਲੱਗੀ ਕਿਸੇ?
ਸੱਟ ਉਹਦਾ ਵੱਜੀ ਆ, ਰੋੜਾ ਮਾਰਿਆ ਇਹਨੇ, ਇੰਟਰਲੋਕ ਨੇ ਇੰਟਰਲੋਕ ਮਾਰੀ ਮੇਰੇ ਧੌਣ ਤੇ ਵੱਜੀ ਆ। ਮੈਂ ਸਾਈਡ ਤੇ ਆ, ਇੱਟਾਂ ਰੋੜੇ ਕੋਠੇ ਚੜ ਜਾਂਦੇ, ਇੱਟਾਂ ਰੋੜੇ ਚਲਾਉਂਦੇ ਆ। ਹਾਂਜੀ।
ਪਹਿਲੋਂ ਵੀ ਇਹ ਨੌਜਵਾਨਾਂ ਵੱਲੋਂ ਇਹੋ ਜਿਹੀਆਂ ਘਟਨਾਵਾਂ ਨੂੰ ਅਕਸਰ ਹੀ ਸਾਹਮਣੇ ਆਈਆਂ ਇਹਨਾਂ ਦੀਆਂ।
ਇਹਨਾਂ ਦੀਆਂ ਪਹਿਲਾਂ 4-5 ਲੜਾਈਆਂ ਪਹਿਲਾਂ ਵੀ ਇੱਥੇ ਲੋਕਾਂ ਨਾਲ ਹੋਈਆਂ, ਕਿਸੇ ਦਾ ਗੁੱਟ ਵੜਦਾ, ਕਿਸੇ ਦਾ ਉੱਦਾਂ, ਕਿਸੇ ਦਾ ਤਿੰਨ ਚਾਰ ਅੱਗੇ ਪੰਜ ਲੜਾਈਆਂ ਹੋਈਆਂ ਇਹਨਾਂ ਦੀਆਂ ਪਹਿਲਾਂ ਵੀ। ਪਹਿਲਾਂ ਇਹਨਾਂ ਦੇ ਪਰਚੇ ਉੱਥੇ ਪਏ ਆ, ਕੰਟੀਨਿਊ ਚੱਲਣ ਡੇ ਇਹਨਾਂ ਤੇ। ਅਸੀਂ ਤਾਂ ਇਹਨਾਂ ਨੂੰ ਕਹਿੰਦੇ ਰਾਜੀਨਾਮਾ ਕਿਆ ਕਰੀ ਇਹਨਾਂ ਦਾ। ਮੈਂ ਰਾਜੀਨਾਮਾ ਹੀ ਕਰਾਉਣ ਗਿਆ ਸੀਗਾ ਸ਼ਹਿਰ ਕਪੂਰਥਲੇ ਧਰਮੋਟਾ ਵਿੱਚ, ਉਹਨੇ ਪਾਣੀ ਵੀ ਨੇ ਬੰਨ ਲਿਆ ਇਹਨਾਂ ਨੂੰ, ਇਹਨੇ ਛੱਡਣਾ ਨਹੀਂ। ਫਿਰ ਸਾਡੀ ਗਵਾਹੀ ਦਿੱਤੇ ਯਾਨੀ ਕਿ ਇਹਨਾਂ ਨੂੰ ਛੱਡਣਾ ਪਿਆ, ਯਾਨੀ ਕਿ ਵੀ ਇਹਦਾ ਕਰਕੇ ਅਸੀਂ ਆਮ ਪਾਰਟੀ ਦੇ ਪ੍ਰਧਾਨ ਆ।
ਫਿਰ ਤੁਹਾਡੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ?
ਹਾਂਜੀ, ਸੂਚਿਤ ਕੀਤਾ, ਚੰਡੀਗੜ੍ਹ ਫੋਨ ਲਾਇਆ ਮੈਂ, ਸੱਦਿਆ ਉਹਨਾਂ ਨੂੰ ਤੇ ਇੱਦਾਂ ਦਾ ਕਰਕੇ ਮਗਰੋਂ ਫਿਰ ਪੁਲਿਸ ਵਾਲੀ ਦੀ ਗੱਡੀ ਛੱਡ ਕੇ ਨਿਕਲੇ ਭੱਜੇ ਆ।
ਹਾਂ। ਹਾਂ। ਪੁਲਿਸ ਮੌਕੇ ਤੇ ਪਹੁੰਚ ਗਈ?
ਪਹੁੰਚ ਗਈ ਆ ਜੀ, 2 ਘੰਟੇ ਬਾਅਦ ਆਈ ਆ।
ਫਿਰ ਕੀ ਹੋਇਆ?
ਉਹ ਕਹਿੰਦੇ ਵੀ ਇੱਦਾਂ ਮੈਂ ਦਿਖਾਇਆ ਉਹਨੂੰ ਧਾਰਾ ਵੀ ਆਹ ਗੱਲ ਪਤਾ ਇੱਦਾਂ ਦਾ ਕਰਕੇ ਆਹ ਗੱਲ ਪਤਾ ਵੀ ਉਹ ਲਗਾਏ ਆ, ਪਤਾ ਨਹੀਂ ਛੱਡ ਗਏ ਕਿ ਭੱਜ ਗਿਆ। ਇੱਕ ਤਾਂ ਭੱਜ ਗਿਆ ਯਾਨੀ ਕਿ ਗੱਡੀ ਚੋਂ ਉਤਰ ਗਿਆ।
ਕੀ ਮੰਗ ਕਰਦੇ ਆ?
ਮੰਗ ਕਰਦੇ ਇਹਨੂੰ ਯਾਨੀ ਕਿ ਡਾਂਗ ਫਿਰਨੀ ਚਾਹੀਦੀ ਆ, ਇਹ ਜਿਹੜਾ ਗਾਂਹ ਬਦਮਾਸ਼ੀ ਨਾਲ ਖਾਵੇ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ INC ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।